ਬਾਬਾ ਮੰਡ ਪੀਰ ਜੀ ਦਾ ਸਲਾਨਾ ਮੇਲਾ ਅਤੇ ਛਿੰਝ ਮੇਲਾ ਪਿੰਡ ਪਾਜੀਆਂ ਜ਼ਿਲਾ ਕਪੂਰਥਲਾ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ ਪੱਤਰਕਾਰ ਹਰਪਾਲ ਸਿੰਘ ਜੱਜ।
ਸ਼ੌਕਤ ਅਗਲੀ ਕਬੱਡੀ ਪਾ ਰਿਹਾ, ਜਿੱਥੇ ਦੇ ਸਾਡੇ ਉਸਤਾਦ ਜਨਾਬ ਮੱਖਣ ਅਲੀ ਜੀ ਦੁਨੀਆ ਦੇ ਨਾ ਉਸੇ ਪ੍ਰਧਾਨ ਖਿਡਾਰੀ ਖੇਡ ਮੈਦਾਨ ਵਿੱਚ ਉਧਰ ਪਹਿਲਵਾਨ ਨੇ ਕੋਸ਼ਿਸ਼ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਮੇਲਾ ਬਾਬਾ ਮੰਡ ਪੀਰ ਦਾ ਬੜਾ ਹੁੰਮ ਹੁਮਾ ਕੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਦੂਰੋਂ ਨੇੜਿਓਂ ਸੰਗਤਾਂ ਹੁੰਮ ਹੁਮਾ ਕੇ ਪੁੱਜਦੀਆਂ ਹਨ ਤੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਇਸ ਵਿੱਚ ਹਰ ਸਾਲ ਦੀ ਤਰ੍ਹਾਂ ਕਬੱਡੀ ਦੇ ਸ਼ੋਅ ਮੈਚ, ਕੁਸ਼ਤੀ ਕਰਵਾਈ ਜਾਂਦੀ ਹੈ।
ਉਧਰ ਬੱਗਾ ਪਹਿਲਵਾਨ ਜੀ, ਮੋਠਾਵਾਲ ਸਾਹਿਬ, ਤੁਹਾਡਾ ਤੁਹਾਡੇ ਵੀਰ ਗਿਆਨੀ ਜਰਨੈਲ ਸਿੰਘ ਦਾ ਬਹੁਤ
ਇਹ ਸਾਰਾ ਉਪਰਾਲਾ ਨਗਰ ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ।
ਪ੍ਰਬੰਧ ਦੇਖੀਏ ਵੱਧ ਤੋਂ ਵੱਧ ਹੁੰਦੇ ਨੇ, ਪਰ ਇਸ ਸਾਲ ਕਿਹੜੇ ਖਾਸ ਪ੍ਰਬੰਧ ਹੈ?
ਵੱਡਾ ਨਾਮ ਰਿਹਾ ਔਰ ਕਹਿੰਦੇ ਗੱਲਾਂ ਸਮੇਂ ਸਮੇਂ ਦੀਆਂ। ਲਓ ਚੇਤਨ ਸੁਨਿਆਰਾ ਬੱਲਿਆਂ ਵਾਲਾ ਮੁੰਡਾ ਝੁਕਿਆ ਹੋਇਆ
ਇਸ ਵੇਲੇ ਖਾਸ ਪ੍ਰਬੰਧ ਇਹ ਕੀਤੇ ਗਏ ਕਿ ਜਿਹੜੇ ਟੀਮਾਂ ਨੂੰ ਵੇਖਦੇ ਹੋਏ ਉਹਨਾਂ ਦੀ ਸੇਫਟੀ, ਲੰਗਰ ਪ੍ਰਸ਼ਾਦਾ ਜਿਹੜਾ ਉਹ ਕੀ ਕੀਤਾ ਗਿਆ।
ਠੀਕ
ਦੇ ਨਾਮ ਜਿਹੜੇ ਰੱਖੇ ਗਏ ਆ ਜੀ, ਉਹ ਮੌਕੇ ਤੇ ਜਿਹੜੀ
ਸਤਿਕਾਰ ਕਰੋ। ਮੌਕਾ
ਮੌਕੇ ਤੇ ਬਹੁਤ
ਕਮੇਟੀ
ਕਮੇਟੀ ਡਿਸਾਈਡ ਕਰ
ਵਧੀਆ ਲਿਖਿਆ ਜਾਊਗਾ।
ਮੌਕੇ ਕਰੂਗੀ।
ਪਾਣੀ ਤਾਂ ਲਿਆਂਦਾ ਨਹੀਂ। ਠੀਕ ਹੈ, ਠੀਕ ਹੈ।
ਉਹਨਾਂ ਦਾ ਵੀ ਵਿਸ਼ੇਸ਼ ਹੱਥ ਅੱਜ ਦੇ ਇਸ ਬੰਦੇ ਸਿੰਘ ਮੇਲੇ ਨੂੰ ਵੱਡਾ ਰੋਲ ਹੈ।
ਜੇ ਗੱਲ ਕਰੀਏ ਜੀ ਅੱਜ ਤੋਂ ਸਰਪੰਚ ਸਾਹਿਬ ਪਹਿਲੇ ਸਮੇਂ ਦੀਆਂ ਛਿੰਝਾਂ ਦੀਆਂ, ਟੂਰਨਾਮੈਂਟਾਂ ਦੀਆਂ ਤੇ ਅੱਜ ਦੀਆਂ ਵਿੱਚ ਕੀ ਅੰਤਰ ਦੇਖ ਰਹੇ ਹੋ?
ਨਾਲ ਹੀ ਧੰਨਵਾਦ ਕਰਦੇ ਹਾਂ ਪਿਆਰਾ ਸਿੰਘ ਜੀ ਪਾਜੀਆ, ਅਮਰਜੀਤ ਸਿੰਘ ਜੀ ਸਰਪੰਚ ਸਾਹਿਬ ਤੇ ਸਰਦਾਰ ਸੂਤਾ ਸਿੰਘ ਜੀ ਸਾਬਕਾ ਸਰਪੰਚ ਤੇ ਲੰਬੜਦਾਰ ਸਰਦਾਰ ਗੁਰਦਾਸ ਸਿੰਘ ਜੀ ਬੱਲੀਏ ਵਾਲੀ ਆ ਰਹੇ ਨੇ।
ਦੇਖੋ, ਇਹ ਲੰਮੇ ਸਮੇਂ ਤੋਂ ਜਿਹੜੀ ਛਿੰਝ ਚੱਲਦੀ ਆਉਂਦੀ ਆ ਜੀ, ਅੰਤਰ ਕੋਈ ਨਹੀਂ ਇਹਦੇ 'ਚ, ਉਹੀ ਜਿਹੜੀ ਪਰੰਪਰਾ ਸ਼ੁਰੂ ਤੋਂ ਚੱਲਦੀ ਆ ਰਹੀ ਆ, ਵੱਡੇ ਵਡੇਰਿਆਂ ਤੋਂ ਚੱਲਦੀ ਆ ਰਹੀ ਆ ਜੀ।
ਠੀਕ ਹੈ ਜੀ।
ਹਾਂਜੀ।
ਨੌਜਵਾਨ ਪੀੜ੍ਹੀ ਨੂੰ ਮੈਸੇਜ ਜੀ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਮੈਸੇਜ ਆ ਕਿ ਉਹ ਵੱਧ ਤੋਂ ਵੱਧ ਗੇਮਾਂ ਦੇ ਨਾਲ, ਖੇਡਾਂ ਦੇ ਨਾਲ ਜੁੜਨ ਤੇ ਨਸ਼ਿਆਂ ਤੋਂ ਦੂਰ ਰਹਿਣ।
ਫਰੀਦ ਕਾਂਗੜੀ ਤੇ ਜੀਤੂ ਆਰਸੀਐਫ, ਇਹ ਪਹਿਲਵਾਨ ਤਿਆਰ ਹੋ ਕੇ ਅਖਾੜੇ ਦੇ ਲਾਗੇ ਆ ਜਾਣ,
ਲਗਾਤਾਰ ਜੀ ਪਾਜੀਆਂ ਵਿਖੇ ਜੀ ਕਿੰਨੀ ਛਿੰਝ ਹੋ ਰਹੀ ਹੈ?
ਇਹਦੀ ਕੋਈ ਗਿਣਤੀ ਨਹੀਂ ਹੈ, ਸਾਡੇ ਸੁਰਤ ਤੋਂ ਪਹਿਲਾਂ ਦਾ ਆ ਜੀ ਜਿਹੜੀ ਛਿੰਝ ਸ਼ੁਰੂ ਕੀਤੀ ਜਾ ਰਹੀ ਆ, ਇਹਦੀ ਕੋਈ ਗਿਣਤੀ ਮਿਣਤੀ ਨਹੀਂ ਹੈਗੀ।
ਅਖਾੜੇ ਦੇ ਵਿੱਚ ਆ ਜਾਣ। ਫਰੀਦ ਕਾਂਗੜੀ ਤੇ ਜੀਤੂ ਆਰਸੀਐਫ, ਪਾਲਾ ਆਰਸੀ ਤੇ ਸੋਹਣ ਆਰਸੀਐਫ।
ਬਹੁਤ ਸੰਗਤਾਂ ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੇਖ ਹੀ ਰਹੇ ਆ ਤੇ ਸੰਗਤ ਦਾ ਉਤਸ਼ਾਹ, ਹੁੰਮ ਹੁਮਾ ਕੇ ਸੰਗਤਾਂ ਜਿਹੜੀਆਂ ਉਹ ਪੁੱਜ ਰਹੀਆਂ ਵਾ। ਇੰਨੀ ਗਰਮੀ ਆ ਤਾਂ ਵੀ ਇੱਥੇ ਸੰਗਤਾਂ ਪਹੁੰਚੀਆਂ ਹੋਈਆਂ।
ਹਾਂ, ਇਹ ਚਾਰ ਕੁਸ਼ਤੀ ਅੱਜ ਕਹਿੰਦੇ ਨੇਕਾ ਵੀ ਆਇਆ ਹੋਇਆ, ਅੱਜ ਕਹਿੰਦੇ ਕਹੂੰ ਵੀ ਆ।
ਇਹ ਮੇਲਾ ਸਾਡੇ ਬਜ਼ੁਰਗਾਂ ਦੇ ਵੇਲੇ ਤੋਂ, ਸਾਡੀ ਸੁਰਤ ਤੋਂ ਬਹੁਤ ਹੀ ਪਹਿਲੇ ਤੇ
ਸ਼ੁਰੂ ਹੋ ਰਿਹਾ। ਸਭ ਤੋਂ ਬਜ਼ੁਰਗਾਂ ਦੇ ਦੱਸਣ ਮੁਤਾਬਕ ਇਹ ਮੇਲਾ ਸਭ ਤੋਂ ਪੁਰਾਣਾ ਮੇਲਾ ਬਾਬਾ ਮੰਡ ਪੀਰ ਦੀ ਯਾਦ ਵਿੱਚ ਇਹ ਪਸ਼ੂਆਂ ਦੇ ਵੇਲੇ ਕਰਾਇਆ ਜਾਂਦਾ ਸੀਗਾ।
ਅੱਜ ਆਹ ਮੈਚ ਦੇ ਵਿੱਚ ਸਿਰੇ ਦੀ ਗੱਲ ਹੋਣੀ ਮੇਰੇ ਮਿੱਤਰੋ। ਦੇਖੋ ਆ ਕੇ ਵਿੱਚ ਮੈਦਾਨ ਦੇ ਹੈ ਗੱਭਰੂ ਗੱਭਰੂ ਸ਼ੇਰ, ਲਾਉਂਦੇ ਪੱਟੇ ਉੱਤੇ ਥਾਪੀਆਂ ਵਾਲੇ ਸਾਹਨਾਂ ਦਾ ਢੇਰ।
ਪਸ਼ੂ ਪਹਿਲਾਂ ਹੀ ਬਹੁਤ ਜਾਨਵਰ ਪਸ਼ੂ ਦੁੱਧ ਧਾਰ ਦੁਧਾਰੂ ਪਸ਼ੂ ਰੱਖਦੇ ਸੀਗੇ, ਡੰਗਰ ਬੌਲਦ ਰੱਖਦੇ ਸੀ।
ਉਹ ਧੂੜ ਵਿੱਚ ਸਮਾਨਾ ਉੜਦੀ ਜਦੋਂ ਖੇਡਣ ਲੱਗ ਪਏ।
ਉਹਨਾਂ ਵਾਸਤੇ ਮੇਲਾ ਤੰਦਰੁਸਤੀ ਵਾਸਤੇ, ਨਗਰ ਦੀ ਤੰਦਰੁਸਤੀ ਵਾਸਤੇ, ਇਲਾਕੇ ਦੀ ਤੰਦਰੁਸਤੀ ਵਾਸਤੇ, ਦੇਸ਼ ਦੀ ਪਟਕੇ ਦਾ ਨਾਮ ਛਿੰਝ ਕਮੇਟੀ ਵੱਲੋਂ ਸਲਾਹ ਜੇ ਕਰ ਰਹੇ ਹਾਂ ਅਸੀਂ, ਜੋ ਵੀ ਆ ਜਿੱਦਾਂ ਦੇ ਪਹਿਲਵਾਨ ਹੋਣਗੇ ਉਹਨਾਂ ਨੂੰ ਉਹਨਾਂ ਦੇ ਮੁਤਾਬਕ ਇਨਾਮ ਦਿੱਤੇ ਜਾਣਗੇ।
ਇਹਨਾਂ ਸੱਸਾਂ ਨੇ ਹੋਇਆ ਬੋਲਤੇ ਤੇ ਕੀਸੀ ਵਾਲਾ ਦੇ ਅਸੀਂ ਦਾ ਦਿਲੋਂ ਦਿਲਾਂ ਧੰਨਵਾਦ ਆਖਾਂਗੇ ਜੀ। ਅੱਜ ਦਾ ਮੈਚ ਜਿਹੜਾ ਚੈਨਲ ਪਹਿਲੀ ਰੇਡ ਜਿਹੜੀ ਖੇਡ ਮੈਦਾਨ ਦੇ ਵਿੱਚ ਦੱਸ ਚੁੱਕੇ ਹਾਂ ਕਿ ਖੇਡ ਮੈਦਾਨ ਦੇ ਵਿੱਚ ਪਹਿਲੀ ਰੇਡ ਇਸ ਲਈ ਕਾਕਾ ਪਹਿਲੀ ਰੇਡ ਪਾ ਕੇ ਪਹਿਲਾ ਨੰਬਰ ਆਪਣੀ ਟੀਮ ਨੂੰ ਜੋੜਦਾ ਹੋਇਆ।
ਜਿੱਦੀਆਂ ਛਿੰਝਾਂ ਦੇ ਵਿੱਚ ਥੋੜਾ ਜਿਹਾ ਜੋ ਰੁਝਾਨ ਘਟਦਾ ਜਾ ਰਿਹਾ, ਜਿੱਦਾਂ ਪੁਰਾਣੇ ਛਿੰਝਾਂ 'ਚ ਆਮ ਪਹਿਲਵਾਨ ਘਰਾਂ ਵਿੱਚ ਹੁੰਦੇ ਸੀਗੇ, ਹੁਣ ਥੋੜੇ ਜਿਹੇ ਉਸੇ ਲੀਹ ਤੇ ਲਿਆਉਣ ਵਾਸਤੇ ਇਹ ਸਾਡੇ ਨਗਰ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜਾ ਰਿਹਾ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਮੁਕਤ ਕਰਨ ਵਾਸਤੇ ਛਿੰਝਾਂ ਮੇਲਿਆਂ ਵਿੱਚ ਆਇਆ ਜਾਵੇ।
ਉਹਨਾਂ ਟੀਮਾਂ ਦੇ ਵਿਚਕਾਰ ਮੈਂ ਵੀ ਕਿੰਨੀ ਇੱਕ ਇਹਨੂੰ ਨੰਨੀ ਕਹਿੰਦੇ ਨੇ, ਇੱਕ ਗੋਪਾਲਪੁਰੀਆ, ਇੱਕ ਕੱਟਾ ਇੱਕ ਕਹਿੰਦੇ ਤੁਹਾਡੇ ਸਾਹਮਣੇ ਚੱਕਾਂ ਵਾਲਾ ਫੇਰ ਕਬੱਡੀ ਪਾਇਆ।
ਛਿੰਝਾਂ ਮੇਲੇ ਪਹਿਲੇ ਛੋਟੇ ਛੋਟੇ ਇਨਾਮ ਦਿੱਤੇ ਜਾਂਦੇ, ਕਿਸੇ ਨੇ ਘਿਓ ਦੇਤਾ ਜਾਂ ਥੋੜ੍ਹੀ ਬਹੁਤ ਨਗਦੀ ਦੇਤੀ। ਹੁਣ ਆਪਣੇ ਸਮੇਂ ਦੇ ਮੁਤਾਬਕ ਮਹਿੰਗਾਈ ਨੂੰ ਦੇਖਦੇ ਹੋਏ ਬਹੁਤ ਵਧੀਆ ਵਧੀਆ ਇਨਾਮ ਦਿੱਤੇ ਜਾਂਦੇ ਆ।
ਵਾਹ ਵਾਹ, ਚੱਕਾਂ ਵਾਲੇ ਦਾ ਮਿਹਨਤ ਯਾਰ ਬਣਾਈ ਹਾਸੇ ਫਤਿਹ ਨਸੀਬ ਹੋਵਾਂਗੇ ਜਿਹਨਾਂ ਮਿਹਨਤ ਯਾਰ ਬਣਾਈ।
ਮੈਸੇਜ, ਨਸ਼ਿਆਂ ਤੋਂ ਬਚੋ, ਜੋ ਨਸ਼ਿਆਂ ਵਾਲਿਆਂ ਦਾ ਹਾਲਤ ਦੇਖੋ ਔਰ ਜੋ ਰਿਸਪੈਕਟ ਇੱਕ ਪਹਿਲਵਾਨ ਨੂੰ ਮਿਲਦੀ ਆ ਉਹਦਾ ਦਾ ਕੀ ਫਰਕ ਹੈ।
ਹਾਂਜੀ, ਆ ਜਾ ਬਈ ਰਾਜਾ।
ਨੌਜਵਾਨ ਪੀੜ੍ਹੀ ਵਾਸਤੇ ਇੱਕ ਬਹੁਤ ਵਧੀਆ ਸੰਦੇਸ਼।
ਇਹ ਸੌ
ਕੋਚਿੰਗ ਦਿੰਦੇ ਨੇ। ਦੂਸਰੇ ਬੰਨੇ ਸਾਡੇ ਮਲਕੀਤ ਪਹਿਲਵਾਨ ਜੀ ਕਾਂਜਲੀ, ਆਪਣੇ ਸਮੇਂ ਦੇ ਵੱਡੇ ਪਹਿਲਵਾਨ ਹੋਏ ਨੇ ਮਲਕੀਤ ਪਹਿਲਵਾਨ ਜੀ ਕਾਂਜਲੀ। ਉਹਨਾਂ ਦੇ ਅਖਾੜੇ ਦਾ ਮਾਲਾ ਸਾਹਮਣੇ ਆ ਸ਼ਰੀਫ ਪਹਿਲ ਸਰਦਾਰ ਪਿਆਰਾ ਸਿੰਘ ਜੀ ਡੀਐਸਪੀ ਸਾਹਿਬ ਦੇਖ ਰੇਖ ਕਰ ਰਹੇ ਨੇ ਕੁਸ਼ਤੀ ਦੀ। ਬਹੁਤ ਵਧੀਆ ਸਾਹਮਣੇ ਮੁਕਾਬਲਾ ਚੱਲਦਾ ਪਿਆ ਜੀ ਖੇਡ ਦੇ ਮੈਦਾਨ ਵਿੱਚ। ਵਾਹ ਵਾਹ। ਲਖਣ ਤਿਆਰੀ ਕਰੋ ਜੀ।
ਇੱਥੇ ਨਿਕਲੇ ਨਾ ਮੇਰੇ।
ਮਹਿਕ ਕਾਂਜਲੀ ਤੇ ਸ਼ਹਿਜ਼ਾਦਾ ਸ਼ਾਹਕੋਟ।
ਕੀਤੀ ਹੈ ਗੋਰੇ ਵਰਗੇ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦੇ ਆ। ਲਓ ਨੇ ਇਹ ਤਿੱਖੇ ਨੇ, ਤੀਰਾਂ ਵਰਗੇ ਨੇ ਸ਼ਮਸ਼ੀਰਾਂ। ਬਾਬਾ ਨਾਨਕ ਸਾਹੀ ਵਸਦਾ ਤੇ ਚੱਤੇ ਪਰ ਸਰੂਰ ਜੋਗੀਆ। ਆਓ ਖੇਡ ਮੈਦਾਨ ਦੇ ਵਿੱਚ ਹੁੰਦੀ ਹੋਈ ਬੱਲੇ ਬੱਲੇ। ਆਓ ਕਬੱਡੀ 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 ਕਬੱਡੀ, ਤਾੜੀਆਂ ਤਾੜੀਆਂ ਭਮਾਰੇ ਵੱਜਦੀਆਂ। ਨੰਬਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਸ਼ਾਹਕੋਟ ਦੀ ਟੀਮ ਦੇ ਲਈ ਜੁੜਦਾ ਹੋਇਆ। ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਪੁੱਜੀਆਂ ਹੋਈਆਂ ਨੇ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਲਓ ਸਾਹਮਣੇ ਖੇਡ ਮੈਦਾਨ ਵਿੱਚ ਪੈਂਦੀ ਰੇਡ, ਪੈਂਦੀ ਰੇਡ ਤੇ ਆਹ ਮੁੰਡਾ ਕਰਾਊ ਬੱਲੇ ਬੱਲੇ। ਨੇਕੇ ਨੇ ਕੋਸ਼ਿਸ਼ ਕੀਤੀ ਹੈ।
ਸਵਰਨ ਸਿੰਘ ਜੀ ਦਰਗਾਹਪੁਰ, ਪਲੀਜ਼ ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਲੈਣਗੇ। ਮੇਜਰ ਮੇਜਰ ਸਿੰਘ ਜੀ ਸਾਬਕਾ ਸਰਪੰਚ ਹੈ, ਪਰ ਸਾਹਮਣੇ ਖੇਡ ਮੈਦਾਨ ਵਿੱਚ ਆਓ, ਕਹਿੰਦੇ ਖੇਡ ਮੈਦਾਨ ਵਿੱਚ ਇਸ ਵੇਲੇ ਨੰਨਾ, ਆਓ ਕਹਿੰਦੇ ਚੱਕਾਂ ਵਾਲਾ ਨੰਨੀ ਕਬੱਡੀ ਪਾ ਰਿਹਾ। ਨੰਨੀ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਨਾਲ ਬਲਦੇਵ ਟੀਟਾ ਜੀ ਹੁਣਾਂ ਦਾ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਅੱਜ ਵਿਰਾਜਮਾਨ ਨੇ। ਸਟੇਜ ਸਾਡੇ ਸਾਬਕਾ ਸਰਪੰਚ
ਕਹਿੰਦੇ ਇੱਕ ਪੁਆਇੰਟ ਮੰਨਿਆ ਜਾਣਾ, ਕਿਉਂ ਭਲਵਾਨ ਜੀ?
ਪਰਮਿੰਦਰ ਸਿੰਘ ਜੀ ਟਰਨਾ ਸਾਹਿਬ
ਬਰਿਆਣੇ ਵਾਲਾ ਬਾਦਲ ਆ ਵੀ ਜਿਹੜੀ ਸਾਹਮਣੇ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਤੇ ਨਾਲ ਮੁੰਨਾ ਬਿਸ਼ਨਪੁਰ। ਬਹੁਤ ਵਧੀਆ ਸਾਹਮਣੇ ਮੁਕਾਬਲੇ ਚੱਲਦੇ ਪਏ ਖੇਡ ਦੇ ਮੈਦਾਨ ਵਿੱਚ। ਕਹਿੰਦਾ ਕਲ ਯੁੱਗ ਵਿੱਚ ਬੰਦਾ ਚੰਟ ਹੋਣਾ ਮੇਲੀ ਵਾਲਿਆ ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ। ਬਹੁਤ ਵਧੀਆ ਸਾਹਮਣੇ ਮੁਕਾਬਲਾ ਵੀ ਆ ਖੇਡ ਦੇ ਮੈਦਾਨ ਵਿੱਚ ਚੱਲਦਾ ਜੀ। ਐਨ ਕਹਿੰਦੇ ਵੀ ਇੱਕ ਬੰਨੇ ਬਾਦਲ ਤੇ ਨਾਲ ਮੁੰਨਾ। ਦੋ ਮਿੰਟ ਬਾਕੀ ਆ ਜੀ, ਦੋ ਮਿੰਟ ਕੁਸ਼ਤੀ ਦੇ ਬਾਕੀ ਆ ਬਈ। ਬਲੂ ਦਾ ਇੱਕ ਨੰਬਰ ਆ ਜੀ ਜਿਹੜੀ ਕੁਸ਼ਤੀ ਸਾਹਮਣੇ ਚੱਲਦੀ ਆ ਜੀ। ਮਾਰੋ ਵੀ ਜ਼ੋਰ ਮਾਰੋ।
ਕਾਰਜ ਵੀਰ ਨੇ। ਲਓ ਇਹ ਧੂੜਾ ਪੱਟੀ ਜਾਂਦੇ ਨੇ ਜਿਨ੍ਹਾਂ ਨੇ ਦੁੱਧ ਮਾਮਾ ਦਾ ਪੀਤਾ। ਆ ਦੇਖੋ ਮੁੰਡਿਆਂ ਦੇ ਸਰੀਰ, ਇਹ ਇਹ ਸਰੀਰ ਹੈ, ਬੱਲੇ ਬੱਲੇ ਹੁੰਦੀ ਹੈ। ਆਹ ਦੇਖੋ, ਦੇਖੋ ਸਾਹਮਣੇ, ਸਾਹਮਣੇ ਦੇਖੋ ਮੁਕਾਬਲਾ, ਮੁਕਾਬਲਾ
Pure Punjabi Headline ਤੋਂ ਪੁੱਜੇ ਹੋਏ ਨੇ ਦੈਨਿਕ ਸਵੇਰਾ ਤੋਂ ਹਰਪਾਲ ਬਾਈ ਹੁਣਾਂ ਦਾ ਦਿਲੋਂ ਜਿਹੜਾ ਧੰਨਵਾਦ ਹੈ ਜੀ। ਬਹੁਤ ਵਧੀਆ ਕੁਸ਼ਤੀ, ਕੁਸ਼ਤੀ ਬਾਈ ਫਾ।
ਜੀ, ਨੋਟ ਕਰ ਲਓ।
ਬਹੁਤ ਵਧੀਆ ਮੁਕਾਬਲਾ ਵੀ ਵੀ
ਸ਼ਾਹਕੋਟ ਖਾੜੇ ਦਾ ਪਹਿਲਵਾਨ। ਹੈਲੋ ਹੈਲੋ,
ਬਹੁਤ ਵਧੀਆ ਸਾਹਮਣੇ ਮੁਕਾਬਲਾ ਚੱਲਦਾ ਪਿਆ ਜੀ।
ਦੀਪੂ ਪਾਜੀਆਂ ਤੇ ਪ੍ਰਦੀਪ ਜਲੰਧਰ, ਕਿਆ ਬਾਤਾਂ ਜੀ। ਦੀਪੂ ਪਾਜੀਆਂ ਇਸ ਨਗਰ ਦਾ ਮਾਣ ਹੈ। ਮੁੰਡੇ ਲਈ ਤਾੜੀ ਮਾਰ ਦਿਓ ਇੱਕ ਵਾਰੀ। ਸਤਿਕਾਰਯੋਗ ਸ਼ਖਸੀਅਤ ਟਰਨਾ ਐਗਰੋ ਸੈਂਟਰ ਦੇ ਸਤਿਕਾਰਯੋਗ ਵੀਰ ਧੰਨਵਾਦ ਕਰਦੇ ਆ। ਉੱਥੇ ਸਾਡੇ ਪਵਨ ਪਹਿਲਵਾਨ ਜੀ ਪਾਜੀਆਂ,
ਹਾਂਜੀ, ਡੇਢ ਮਿੰਟ ਜਿਹੜਾ ਕੁਸ਼ਤੀ ਦਾ ਬਾਕੀ ਆ ਜੀ।
ਬਲਦੇਵ ਟੀਟਾ ਜੀ ਪਾਜੀਆਂ ਸਾਡੇ ਸਤਿਕਾਰਯੋਗ ਨੇ। ਸਰੂਪ ਚਾਚਾ ਜੀ ਸਾਡੇ ਚੰਦ ਸਾਹਿਬ ਟਿੱਬੇ ਵਾਲੇ ਬੈਠੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ ਹੈ ਜੋ ਅੱਜ ਦੇ ਛਿੰਝ ਮੇਲੇ ਤੇ ਪਹੁੰਚ ਕੇ ਵੱਡੀਆਂ ਰੌਣਕਾਂ ਵਧਾਈਆਂ ਨੇ।
ਬਹੁਤ ਵਧੀਆ ਕੁਸ਼ਤੀ।
ਉਹ ਬੱਲੇ ਬੱਲੇ ਕਰਵਾਊ ਕਿ ਨਹੀਂ?
ਵਾਹ ਵਾਹ, ਬਹੁਤ ਵਧੀਆ, ਬੱਲੇ ਮੀਕਿਆ ਤੇਰੇ। ਹਾਂ।
ਦੁੱਲਾ ਤੇ ਮੀਕਾ, ਦੁੱਲਾ ਰਾਹ ਦੇ ਵਿੱਚ ਬੈਠੀ ਹੋੜੀ ਗੋਲੀ ਆਣ ਕੇ, ਦੁੱਲੇ ਆਵੇ ਟੋਕਰਾ ਚ ਕਾਦੇ ਆਣ ਕੇ। ਦੁੱਲਾ ਕਹਿੰਦੇ ਸੁਰਗਪੁਰੀਆ ਕਬੱਡੀ ਦਾ ਵੱਡਾ ਸਰਪੰਚ ਨਹਿਰੀਪੁਰ ਸਤਿਕਾਰਯੋਗ ਜਗਦੀਪ ਬੰਜ ਜੀ, ਉਹਨਾਂ ਦਾ ਵੀ ਬਹੁਤ ਤੌਰ ਤੇ ਧੰਨਵਾਦ ਕਰਦੇ। ਉਹ ਵੀ ਇਸ ਜਿਹਨੂੰ ਜੋ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖਣ ਅਕਸ਼ੇ ਖੰਨਾ ਤਿਆਰੀ ਕਰੋ ਜੀ।
ਮੈਂ ਕੁਲਦੀਪ ਸਿੰਘ, ਸਰਪੰਚ ਪਿੰਡ ਦੁਰਗਾਪੁਰ। ਇਹ ਸਾਡੇ ਬਾਬਾ ਮੰਡ ਪੀਰ ਜੀ ਦਾ ਮੇਲਾ ਬਹੁਤ ਦੇਰ ਤੋਂ ਚੱਲਦਾ ਆ ਰਿਹਾ, ਸਾਨੂੰ ਨਹੀਂ ਇਹਦੇ ਬਾਰੇ ਪਤਾ, ਲਗਭਗ ਸੌ ਸਾਲ ਤੋਂ ਪਹਿਲਾਂ ਦਾ ਚੱਲਦਾ ਆ ਰਿਹਾ।
ਸਾਗਰ ਮਲਿਆਣਾ, ਗੁਰਪ੍ਰੀਤ ਮਾਨਸਾ, ਭੁੱਲਾ ਕਾਂਜਲੀ, ਮਨਜੋਤ ਆਰਸੀਐਸ, ਹਰਵਿੰਦਰ ਮਲਿਆਣਾ, ਆਰਿਸ਼ਨ ਮਾਨਸਾ,
ਇਹ ਸਾਡੇ ਤਿੰਨ ਪਿੰਡ, ਪਿੰਡ ਪਾਜੀਆਂ, ਪਿੰਡ ਦੁਰਗਾਪੁਰ, ਕੜਾਲ ਅਨੋਬਾਦ, ਇਹ ਤਿੰਨਾਂ ਪਿੰਡਾਂ ਦਾ ਸਾਂਝਾ ਮੇਲਾ, ਇਲਾਕੇ ਭਰ ਦਾ ਇਹ ਸਾਂਝਾ ਮੇਲਾ।
ਨਿਸ਼ਾਨ ਖੰਨਾ, ਹੈਰੀ ਬਿਸ਼ਨਪੁਰ, ਸੁਮਿਤ ਖੰਨਾ, ਫਰਿਆਦ ਬਿਸ਼ਨਪੁਰ, ਵਿਜੇ ਮਾਨਸਾ, ਸੁੰਦਰ ਕੁਮਾਰ ਸਾਹਿਬ।
ਇਹ ਮੇਲਾ ਸ਼ੁਰੂ ਤੋਂ ਹੀ ਪਹਿਲਾਂ ਜਿੱਦਾਂ ਜੋਗਾ ਸਿੰਘ ਜੋਗੀ ਤੇ ਅਮਰ ਸਿੰਘ ਸ਼ੌਂਕੀ ਵਰਗੇ ਵੱਡੇ ਕਵੀਸ਼ਰ ਢਾਡੀ ਜਥੇ ਵੀ ਇੱਥੇ ਆਉਂਦੇ ਰਹੇ ਆ। ਉਸ ਤੋਂ ਬਾਅਦ ਵਿੱਚ ਇਸ ਮੇਲੇ ਵਿੱਚ ਰਾਜ ਬਰਾੜ, ਸੁਖਵਿੰਦਰ ਸੁੱਖੀ, ਸ਼ੀਰਾ ਜਸਵੀਰ, ਸਤਵਿੰਦਰ ਪਿੱਟੀ ਵਰਗੇ ਵੱਡੇ ਵੱਡੇ ਗਾਇਕ ਇੱਥੇ ਪਹੁੰਚਦੇ ਰਹੇ ਆ।
ਇਹ ਭਲਵਾਨੀ ਸਾਰੇ ਪਹਿਲਵਾਨ ਤਿਆਰੀ ਕਰ ਰੱਖੋ ਜੀ। ਬਹੁਤ ਵਧੀਆ ਸਾਹਮਣੇ ਮੁਕਾਬਲਾ ਜੀ।
ਛਿੰਝਾਂ ਦੀ ਜੇ ਗੱਲ ਕਰੀਏ, ਇੱਥੇ ਪਰਮਿੰਦਰ ਡੂਮਸ਼ੇੜੀ, ਸਾਡੇ ਪਾਜੀਆਂ ਦਾ ਇਲਾਕੇ ਦਾ ਮਾਣ ਸਰਦਾਰ ਪਿਆਰਾ ਸਿੰਘ ਜੀ, ਜੋ ਪਹਿਲਵਾਨੀ ਦੇ ਤੌਰ ਦੇ ਉੱਤੇ ਡਿਪਟੀ ਵੀ ਬਣੇ, ਸਭ ਹੁਣ ਅੱਜ ਕੱਲ੍ਹ ਰਿਟਾਇਰ ਨੇ, ਇਸ ਛਿੰਝ ਮੇਲੇ ਦੇ ਬਤੌਰ ਪਹੁੰਚਦੇ ਆ, ਅੱਜ ਵੀ ਪਹੁੰਚੇ ਹੋਏ ਆ।
ਹਾਂ, ਖੇਡ ਦੇ ਮੈਦਾਨ ਵਿੱਚ ਇੱਕ ਬੰਨੇ ਸੋਨੂ ਪਹਿਲਵਾਨ ਗੋਗੀ ਬਲੂ ਤੇ ਉਧਰ ਰੈੱਡ ਵਿੱਚ ਝੁੰਡੂ ਪਹਿਲਵਾਨ ਰਾਜੇਵਾਲ, ਜਿਹੜਾ ਸਾਹਮਣੇ ਮੁਕਾਬਲਾ ਚੱਲਦਾ ਸੀ ਖੇਡ ਦੇ ਮੈਦਾਨ ਵਿੱਚ।
ਤੇ ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਵੀ ਛਿੰਝਾਂ, ਮੇਲੇ, ਕੁਸ਼ਤੀਆਂ, ਕਬੱਡੀਆਂ ਇਹੋ ਜਿਹੇ ਕੰਮ ਕਰਾਉਣੇ ਚਾਹੀਦੇ ਆ ਜੋ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਨਸ਼ਿਆਂ ਜਿੰਨੇ ਆਪਾਂ ਨਸ਼ਿਆਂ ਦੀ ਸਿਹਤ ਉਨੀ ਤੰਦਰੁਸਤ ਰਹੇਗੀ। ਫਰਕ ਪਿਆ ਸੀਗਾ, ਮੋਬਾਈਲ ਖਾ ਗਿਆ ਸੀ ਇਹ ਜੋ ਛਿੰਝਾਂ ਮੇਲੇ ਆਪਾਂ ਕਹਿ ਸਕਦੇ ਖਾ ਗਿਆ, ਲੇਕਿਨ ਦੁਬਾਰਾ ਫਿਰ ਉਸ ਰੀਤ ਚੱਲ ਪਈ ਆ।
ਹਾਂ, ਇੱਧਰਲੇ ਪੁਆਇੰਟ ਦੋਨਾਂ ਬਰਾਬਰ ਹੈ ਜੀ।
ਦੁਬਾਰਾ ਫਿਰ ਛਿੰਝਾਂ ਅਖਾੜਿਆਂ ਵਿੱਚ ਬੱਚਿਆ, ਹੁਣ ਮੇਰਾ ਬੇਟਾ ਹੀ ਆ, ਇਹ ਖੁਦ ਆਇਆ ਹਵਾ ਇੱਥੇ ਦੇਖਣ ਛਿੰਝ ਮੇਲੇ।
ਹਾਂ, ਕਹਿੰਦੇ ਦੋਵੇਂ ਪੁਆਇੰਟ ਬਰਾਬਰ ਹੈਗੇ ਆ। ਜਿਹਨੇ ਮਗਰੋਂ ਪੁਆਇੰਟ ਲਿਆ ਤੇ ਉਹ ਜੇਤੂ ਹੈ ਜੀ।
ਬੱਚਿਆਂ ਵਿੱਚ ਦੇਖ ਕੇ ਉਤਸ਼ਾਹ ਬਣਦਾ, ਜੇ ਮੋਬਾਈਲਾਂ ਤੋਂ ਕਹੇ ਮੋਬਾਈਲਾਂ ਤੋਂ ਦੇਖ ਕੇ ਉਤਸ਼ਾਹ ਨਹੀਂ ਬਣਦਾ। ਗਾਂਹ ਦੀ ਪਨੀਰੀ ਇੱਧਰਲੇ ਬੰਨੇ ਨੂੰ ਹੁਣ ਨਸ਼ਿਆਂ ਦੂਰ ਆ ਹੋ ਰਹੀ ਹੈ ਤੇ ਇੱਧਰਲੇ ਬੰਨੇ ਆ ਰਹੀ ਆ।
ਸਾਡੇ ਚੈਨਲ ਰਾਹੀਂ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਬਹੁਤ ਵਧੀਆ ਸਾਹਮਣੇ।
ਅਸੀਂ ਇਹੀ ਕਹਿੰਦੇ ਆ ਵੀ ਨਸ਼ਾ ਇੱਕ ਕੋਹੜ ਵਾ, ਨਸ਼ੇ ਨੂੰ ਆਪਾਂ ਜੇ ਦੂਰ ਕਰਨਾ ਤਾਂ ਆਪਾਂ ਇਸੇ ਤਰ੍ਹਾਂ ਹੀ ਛਿੰਝ ਮੇਲੇ, ਕਬੱਡੀ ਟੂਰਨਾਮੈਂਟ, ਇਹ ਵੱਧ ਤੋਂ ਵੱਧ ਖੇਡਾਂ ਕਰਾਈਏ ਤੇ ਬੱਚਿਆਂ ਨੂੰ ਇਸ ਪਾਸੇ ਲਾਈਏ, ਇਹ ਸਾਡਾ ਸਭ ਨੂੰ ਸੰਦੇਸ਼ ਆ।
ਹਾਂ, ਖੇਡ ਦੇ ਮੈਦਾਨ ਵਿੱਚ ਚੱਲਦੀ ਹੈ ਜੀ।
ਤੇ ਹੁਣ ਥੋੜ੍ਹੇ ਦਿਨ ਹੋਏ ਕ੍ਰਿਕਟ ਦਾ ਟੂਰਨਾਮੈਂਟ ਹੋ ਕੇ ਹਟਿਆ ਵਾ, ਦੋ ਕੁ ਸਾਲ ਹੋਏ ਅਸੀਂ ਕਬੱਡੀ ਦਾ ਟੂਰਨਾਮੈਂਟ
ਹਰ ਘੜੀ ਅਸੀਂ ਆਪਣੀ ਪੋਜੀਸ਼ਨ ਚੱਲਦੀਆਂ। ਬਾਹਰੋਂ ਭਲਵਾਨਾਂ ਸਾਹਮਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕਰਵਾਇਆ ਸੀਗਾ।
ਵਾਹ ਵਾਹ, ਇੰਨੇ ਨੂੰ ਇੰਨੇ ਨੂੰ ਮੋੜੀ ਤੁਹਾਡੇ ਕੋਲ ਬੜੀ ਜ਼ਰੂਰੀ ਆ।
ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਡੇ ਵਿੱਚ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬੇ ਮੰਡ ਪੀਰ ਦਾ ਮੇਲਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਹਰੇਕ ਸਾਲ ਦੀ ਤਰ੍ਹਾਂ ਛਿੰਝ ਵੀ ਕਰਵਾਈ ਜਾ ਰਹੀ ਹੈ। ਸਵੇਰ ਤੋਂ ਬਾਬੇ ਮੰਡ ਪੀਰ ਦਾ ਮੇਲਾ ਚੱਲ ਰਿਹਾ ਸੀ, ਹੁਣ ਸ਼ਾਮ ਨੂੰ ਛਿੰਝ ਦਾ ਟਾਈਮ ਆ।
ਆ ਰੈੱਡ ਦੇ ਵਿੱਚ ਜਦੋਂ ਗੱਲ ਕਰੀਏ, ਬਾਬੂ ਸੋਹ ਦਾ ਪੁੱਤਰ ਵੀ ਜਿੰਦੂ ਆਕੜਾ ਕਰਕੇ ਆਖੋ ਤਾੜੀਆਂ ਨਾਲ ਕਹਿੰਦੇ ਵੀ ਗਰਾਊਂਡ ਦੇ ਵਿੱਚ ਇਹ ਸਵਾਲ ਆਰਸੀਐਸ
ਐਤਕੀ ਪਿਛਲੇ ਸਾਲ ਨਾਲੋਂ ਬਿਹਤਰ ਕੀਤਾ, ਅਗਲੇ ਸਾਲ ਇਸ ਤੋਂ ਵੀ ਬਿਹਤਰ ਦੇ ਵਿੱਚ ਮਤਲਬ ਕਿ ਦੱਸ ਵੀ ਨਹੀਂ ਸਕਦੇ।
ਬਹੁਤ ਵਧੀਆ ਸਾਹਮਣੇ ਮੁਕਾਬਲਾ ਬਾਅਦ ਜਿੰਦੂ ਪਹਿਲਵਾਨ ਦਾ
ਸਿਰਫ ਇਹ ਹੁਣ ਗਾਂਹ ਬੱਚਿਆਂ ਨੂੰ ਜੋੜਨ ਦੇ ਨਾਲ ਆ ਕਿ ਨਸ਼ਿਆਂ ਤੋਂ ਦੂਰ ਰਹਿਣ। ਨੌਜਵਾਨਾਂ ਨੂੰ ਇਹ ਸੰਦੇਸ਼ ਆ, ਪਿੰਡ ਵਾਸੀਆਂ ਨੂੰ, ਪੰਚਾਇਤਾਂ ਨੂੰ ਇਹ ਸੰਦੇਸ਼ ਆ, ਵੱਧ ਤੋਂ ਵੱਧ ਧਾਰਮਿਕ ਪ੍ਰੋਗਰਾਮ ਕਰਾਉਣ, ਬੱਚੇ ਧਾਰਮਿਕ ਨਾਲ ਜੁੜਨ, ਭਲਵਾਨੀ, ਕਬੱਡੀ ਉਹ ਦੇਖ ਕੇ ਬੱਚੇ, ਜੇ ਆਪਣੀ ਸੁਸਾਇਟੀ 'ਚ ਗੰਦ ਚੱਲ ਰਿਹਾ, ਬੱਚੇ ਗੰਦ ਵੱਲ ਜਾਣਗੇ, ਜੇ ਸਾਫ਼ ਕੰਮ ਚੱਲ ਰਿਹਾ, ਸਾਫ਼ ਵੱਲ ਜਾਣਗੇ।
ਆ ਸਾਈਡ
ਇਹ ਤਾਂ ਆਪਾਂ ਹੀ ਦੇਖਣਾ ਜੀ ਬੱਚਿਆਂ ਨੂੰ ਕਿੱਧਰ ਤੋਰਨਾ। ਸਮਾਂ ਜਦੋਂ ਨਾ ਪਹਿਲੇ ਫੋਨ ਨਹੀਂ ਹੁੰਦੇ ਸੀ, ਉਦੋਂ ਛਿੰਝਾਂ ਦਾ ਵੱਖਰਾ ਨਜ਼ਾਰਾ ਹੁੰਦਾ ਸੀ। ਫੇਰ ਛਿੰਝ ਨੂੰ ਫੋਨ ਖਾ ਗਿਆ, ਫੇਰ ਲੋਕੀ ਫੋਨਾਂ 'ਚ ਘਰੇ ਦੇਖਣ ਲੱਗ ਪਏ, ਬੱਚੇ ਆਪਦਾ ਖੁਦ ਫੋਨਾਂ 'ਚ ਦੇਖਣ ਲੱਗ ਪਏ, ਵੱਡੇ ਫੋਨਾਂ 'ਚ ਛਿੰਝ ਦੇਖਣ ਲੱਗ ਪਏ, ਛਿੰਝਾਂ ਜਾਣੋਂ ਹਟ ਗਏ, ਛਿੰਝਾਂ ਬੰਦ ਹੋ ਗਈਆਂ। ਹੁਣ ਫੇਰ ਦੁਬਾਰਾ ਲੋਕਾਂ ਨੂੰ ਸਮਝ ਆਈ ਫੋਨ ਬੇਕਾਰ ਚੀਜ਼ ਆ, ਜਿਹੜਾ ਬਾਹਰ ਨਿਕਲਾਂਗੇ ਬੱਚਿਆਂ ਨੂੰ ਪਤਾ ਲੱਗੂ, ਸਾਡੇ ਬੱਚੇ ਬਾਹਰ ਤੁਰਨਗੇ ਫਿਰਨਗੇ।
ਸਾਡੇ ਚੈਨਲ ਰਾਹੀਂ ਤੁਹਾਨੂੰ ਸੰਗਤਾਂ ਦੇਸ਼ਾਂ ਵਿੱਚ ਵੀ ਵੇਖ ਰਹੀਆਂ, ਵਿਦੇਸ਼ਾਂ ਵਿੱਚ ਵੀ ਵੇਖ ਰਹੀਆਂ, ਕੀ ਕਹਿਣਾ ਚਾਹੋਗੇ?
ਬਸ ਇਹੀ ਆ ਭਾਜੀ, ਜਿੱਥੇ ਵੀ ਮੇਰੇ ਵੀਰ ਬੈਠੇ ਆ, ਜਿਹੜੇ ਵੀ ਆਪਣੇ ਪਿੰਡਾਂ ਨੂੰ ਪਿਆਰ ਕਰਦੇ ਆ, ਵੱਧ ਤੋਂ ਵੱਧ ਇਦਾਂ ਦੇ ਉਪਰਾਲੇ ਕਰਨ, ਕਬੱਡੀ ਕਰਾਉਣ, ਕੁਸ਼ਤੀਆਂ ਕਰਾਉਣ, ਧਾਰਮਿਕ ਸਮਾਗਮ ਕਰਾਉਣ। ਜੋ ਵੀ ਇੱਥੇ ਦੇਖਣ ਨੂੰ ਮਿਲੂਗਾ ਬੱਚੇ ਨੂੰ, ਉਹੀ ਸਿੱਖਣ ਨੂੰ ਮਿਲਣਾ।
ਠੀਕ ਹੈ ਸਰ, thank you.
ਪਾਜੀਆਂ, ਦੁਰਗਾਪੁਰ, ਮੈਰੀਪੁਰ ਸਾਰੇ ਇਲਾਕੇ ਦਾ ਮੇਲਾ ਵਾ, ਬਹੁਤ ਪੁਰਾਣਾ ਮੇਲਾ ਵਾ। ਚੰਗੀ ਗੱਲ ਹੈ, ਇੱਥੇ ਕੁਸ਼ਤੀਆਂ ਕਰਾਉਂਦੇ ਸਾਰੇ ਰਲ ਮਿਲ ਕੇ, ਸਾਰਾ ਸਾਡਾ ਭਾਈਚਾਰਾ। ਔਰ ਚੰਗੀ ਗੱਲ ਆ ਕਿ ਸਪੋਰਟਸਮੈਨ ਵਧੀਆ ਪੈਦਾ ਹੋਣ। ਨਾਲ ਇਹਨਾਂ ਨੂੰ ਮੈਂ ਇਹ ਵੀ ਸਲਾਹ ਦਿੰਦਾ ਕਿ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਐਜੂਕੇਸ਼ਨ ਤੋਂ ਬਗੈਰ ਇਕੱਲੀ ਸਪੋਰਟਸ ਇਕੱਲੀ ਕੁਛ ਨਹੀਂ ਗੀ। ਇਸ ਕਰਕੇ ਮੇਰਾ ਸਾਰਿਆਂ ਨੂੰ, ਮੇਰੇ ਬੱਚਿਆਂ ਨੂੰ, ਸਾਰਿਆਂ ਨੂੰ ਇਹੋ ਹਦਾਇਤ ਹੈ ਕਿ ਸਾਰੇ ਜਿਹੜੇ ਬੱਚੇ ਪੜ੍ਹੋ ਵੀ ਤੇ ਨਾਲ ਸਪੋਰਟਸ ਕਰੋ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਸਾਰੇ ਸਮਾਜ ਨੂੰ ਇਹੋ ਹੀ ਆ ਵੀ ਨਸ਼ਿਆਂ ਤੋਂ ਬਚੋ ਤੇ ਸਪੋਰਟਸ ਕਰੋ ਤੇ ਨਾਲ ਪੜ੍ਹੋ।
ਪੂਰੀਆਂ ਨਹੀਂ ਪੈਂਦੀਆਂ।